ਦੀਵਾਲੀ ਆਉਣ ਵਾਲੀ ਹੈ ਤੇ ਦੀਵਾਲੀ ਤਿਉਹਾਰ ਹੁੰਦਾ ਹੈ ਮਠਿਆਈਆਂ ਦਾ। ਦੀਵਾਲੀ ਤੇ ਆਪਾਂ ਮਠਿਆਈਆਂ ਨਾ ਖਾਧੀਆਂ ਤੇ ਫਿਰ ਗੱਲ ਜੀ ਨਹੀਂ ਬਣਦੀ। ਹਰੇਕ ਨੂੰ ਇਸ ਤਿਉਹਾਰ ਦਾ ਬਹੁਤ ਹੀ ਸ਼ੌਂਕ ਦੇ ਨਾਲ, ਚਾਅ ਦੇ ਨਾਲ ਇੰਤਜ਼ਾਰ ਹੁੰਦਾ ਹੈ। ਅਲੱਗ-ਅਲੱਗ ਤਰ੍ਹਾਂ ਦੀਆਂ ਮਠਿਆਈਆਂ ਆਪਾਂ ਬਾਜ਼ਾਰ ਦੇ ਵਿੱਚੋਂ ਲਿਆਉਂਦੇ ਹਾਂ ਤੇ ਖਾਂਦੇ ਹਾਂ, ਪਰ ਅੱਜ ਆਪਾਂ ਜਿਹੜੀ ਮਠਿਆਈ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਈ ਲਵਾਂਗੇ। ਇਸ ਨੂੰ ਆਪਾਂ ਗੈਸ ਦੇ ਉੱਪਰ ਨਹੀਂ ਰੱਖਾਂਗੇ। ਇਸ ਦੇ ਵਿੱਚ ਆਪਾਂ ਦੋ ਲੀਟਰ ਦੁੱਧ ਪਾ ਲਿਆ ਹੈ ਤੇ ਅੱਧੀ ਕੌਲੀ ਇਸ ਦੇ ਵਿੱਚ ਮੈਂ ਪਾਈ ਹੈ ਮਿਲਕ ਪਾਊਡਰ ਦੀ, ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਕੋਈ ਗੰਢ ਨਾ ਰਵੇ। ਇਸ ਨੂੰ ਗੈਸ ਤੇ ਰੱਖਣ ਤੋਂ ਪਹਿਲਾਂ ਹੀ ਆਪਾਂ ਮਿਕਸ ਕਰਨਾ ਹੈ। ਜੇਕਰ ਗੈਸ ਤੇ ਰੱਖ ਕੇ ਗਰਮ ਦੁੱਧ ਵਿੱਚ ਆਪਾਂ ਮਿਲਕ ਪਾਊਡਰ ਪਾਵਾਂਗੇ ਤਾਂ ਇਸ ਦੇ ਵਿੱਚ ਗੰਢਾਂ ਬੱਝ ਜਾਣਗੀਆਂ। ਹੁਣ ਅੱਧੀ ਕੌਲੀ ਇਸ ਦੇ ਵਿੱਚ ਮੈਂ ਪਾਈ ਹੈ ਖੰਡ ਦੀ। ਖੰਡ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਲੈ ਸਕਦੇ ਹੋ, ਵੱਧ ਘੱਟ, ਪਰ ਅਸੀਂ ਥੋੜ੍ਹਾ ਜਿਹਾ ਘੱਟ ਮਿੱਠਾ ਪਸੰਦ ਕਰਦੇ ਹਾਂ, ਇਸ ਕਰਕੇ ਮੈਂ ਇੰਨੀ ਕੁ ਹੀ ਖੰਡ ਲਈ ਹੈ। ਸਾਰਾ ਕੁਝ ਮਿਕਸ ਕਰਨ ਤੋਂ ਮਗਰੋਂ ਇਸ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਵਾਂਗੇ ਤੇ ਗੈਸ ਨੂੰ ਔਨ ਕਰ ਦੇਵਾਂਗੇ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਕਾਉਣਾ ਹੈ ਤਾਂ ਕਿ ਇਸ ਦੇ ਤਲੇ ਦੇ ਨਾਲ ਦੁੱਧ ਜਿਹੜਾ ਹੈ ਉਹ ਬਿਲਕੁਲ ਵੀ ਨਾ ਲੱਗੇ। ਸਾਈਡਾਂ ਤੋਂ ਆਪਾਂ ਮਲਾਈ ਉਤਾਰੀ ਜਾਣੀ ਹੈ ਤੇ ਉਸ ਨੂੰ ਵੀ ਆਪਾਂ ਮਿਕਸ ਕਰੀ ਜਾਣਾ ਹੈ। ਇਹ ਮਠਿਆਈ ਇੰਨੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ ਕਿ ਤੁਸੀਂ ਇੱਕ ਵਾਰੀ ਬਣਾ ਲਈ ਤਾਂ ਹਰ ਵਾਰੀ ਤੁਸੀਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰੋਗੇ, ਕਿਉਂਕਿ ਬਾਜ਼ਾਰ ਦੇ ਵਿੱਚੋਂ ਬਹੁਤ ਹੀ ਮਹਿੰਗੇ ਭਾਅ ਦੇ ਵਿੱਚ ਇਹ ਮਠਿਆਈ ਮਿਲਦੀ ਹੈ। ਇਹ ਦੇਖੋ, ਦੁੱਧ ਆਪਣਾ ਹੁਣ ਉਬਾਲੇ ਤੇ ਆ ਚੁੱਕਾ ਹੈ ਤੇ ਇਸ ਦੀਆਂ ਸਾਈਡਾਂ ਤੋਂ ਆਪਾਂ ਮਲਾਈ ਉਤਾਰ ਉਤਾਰ ਕੇ ਇਸ ਤਰ੍ਹਾਂ ਮਿਕਸ ਕਰੀ ਜਾਣੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਹੁਣ ਆਪਾਂ ਫਲੇਮ ਥੋੜ੍ਹਾ ਜਿਹਾ ਲੋ ਕਰ ਦਾਂਗੇ ਤੇ ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਰਿੱਝਣ ਦੇਵਾਂਗੇ। ਦੂਸਰੀ ਸਾਈਡ ਤੇ ਆਪਾਂ ਲਿਆ ਹੈ ਪਨੀਰ। ਇਹ ਤਕਰੀਬਨ ਆਪਣਾ ਦੋ ਸੌ ਗ੍ਰਾਮ ਪਨੀਰ ਹੋਵੇਗਾ, ਘਰ ਦਾ ਪਨੀਰ ਸੀ, ਤੇ ਇਸ ਨੂੰ ਆਪਾਂ ਇਸ ਤਰ੍ਹਾਂ ਕੱਦੂਕਸ ਕਰ ਲਵਾਂਗੇ। ਤੁਸੀਂ ਹੱਥਾਂ ਦੇ ਨਾਲ ਵੀ ਚੰਗੀ ਤਰ੍ਹਾਂ ਬਰੀਕ ਬਰੀਕ ਇਸ ਨੂੰ ਮੈਸ਼ ਕਰ ਸਕਦੇ ਹੋ। ਇਹ ਦੇਖੋ, ਇੱਥੇ ਆਪਾਂ ਸਾਰੇ ਪਨੀਰ ਨੂੰ ਕੱਦੂਕਸ ਕਰ ਲਿਆ ਹੈ। ਹੁਣ ਆਪਾਂ ਆਪਣਾ ਦੁੱਧ ਚੈੱਕ ਕਰਦੇ ਹਾਂ। ਵਿੱਚੋਂ ਵਿੱਚ ਉਸ ਨੂੰ ਵੀ ਆਪਾਂ ਹਿਲਾਈ ਗਏ ਸੀ ਤਾਂ ਕਿ ਉਹ ਦੁੱਧ ਤਲੇ ਦੇ ਨਾਲ ਨਾ ਲੱਗੇ। ਤੁਸੀਂ ਵੀ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ। ਇਹ ਦੇਖੋ, ਅੱਗੇ ਨਾਲੋਂ ਕਾਫੀ ਆਪਣਾ ਦੁੱਧ ਥਿੱਕ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਪਾ ਦੇਵਾਂਗੇ ਜਿਹੜਾ ਆਪਾਂ ਕੱਦੂਕਸ ਪਨੀਰ ਕੀਤਾ ਸੀ ਉਸ ਨੂੰ। ਇਸ ਨੂੰ ਹੁਣ ਆਪਾਂ ਫਿਰ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ। ਜੇਕਰ ਤੁਸੀਂ ਪਨੀਰ ਤੋਂ ਬਿਨਾਂ ਵੀ ਇਹ ਮਠਿਆਈ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ, ਮੈਂ ਤੁਹਾਨੂੰ ਉਹ ਵੀ ਸ਼ੇਅਰ ਕਰਾਂਗੀ ਰੈਸਪੀ। ਪਰ ਇਸ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ। ਇਹ ਦੇਖੋ, ਹੌਲੀ ਹੌਲੀ ਜਿਸ ਤਰ੍ਹਾਂ ਆਪਾਂ ਇਸ ਨੂੰ ਪਕਾ ਰਹੇ ਹਾਂ, ਇਹ ਦੁੱਧ ਥਿੱਕ ਹੋ ਰਿਹਾ ਹੈ ਤੇ ਇਸ ਦਾ ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋਵੇਗਾ, ਬਹੁਤ ਜ਼ਿਆਦਾ ਨਹੀਂ, ਜਸਟ ਥੋੜ੍ਹਾ ਜਿਹਾ ਹੀ ਇਸ ਵਿੱਚ ਥੋੜ੍ਹਾ ਜਿਹਾ ਕਰੀਮੀ ਜਿਹਾ ਟੈਕਸਚਰ ਆਵੇਗਾ।
ਇਸ ਨੂੰ ਤਕਰੀਬਨ ਬਣਾਉਣ ਲੱਗਿਆਂ ਆਪਾਂ ਨੂੰ ਦਸ ਤੋਂ ਪੰਦਰਾਂ ਮਿੰਟ ਲੱਗ ਗਏ ਸੀ, ਕਿਉਂਕਿ ਜਿਹੜਾ ਮਿਲਕ ਪਾਊਡਰ ਹੈ ਉਸ ਦੇ ਨਾਲ ਜਿਹੜਾ ਦੁੱਧ ਹੈ ਉਹ ਬਹੁਤ ਜਲਦੀ ਥਿਕ ਹੋ ਜਾਂਦਾ ਹੈ ਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਆਪਣਾ ਜਿਹੜਾ ਦੁੱਧ ਹੈ ਉਹ ਥਿਕ ਹੋ ਚੁੱਕਾ ਹੈ। ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਆਪਾਂ ਇਸ ਨੂੰ ਪਕਾਉਣਾ ਹੈ। ਪਲੀਜ਼ ਮੇਰੀ ਰਿਕੁਐਸਟ ਹੈ, ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੁਸੀਂ ਲਾਈਕ ਨਹੀਂ ਕਰਦੇ, ਲਾਈਕ ਕਰੋਗੇ ਤਾਂ ਮੈਨੂੰ ਮੋਟੀਵੇਸ਼ਨ ਮਿਲੇਗੀ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਉਹ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਜਿਹੜੀ ਆਉਣ ਵਾਲੀ ਹੁੰਦੀ ਹੈ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਦੁੱਧ ਹੈ ਬਹੁਤ ਥਿਕ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚੋਂ ਜਿਹੜੇ ਬੁਲਬੁਲੇ ਹਨ ਉਹ ਉੱਠ ਰਹੇ ਹਨ ਤੇ ਇਸ ਦੀ ਸੇਫਟੀ ਵਾਸਤੇ ਤੁਸੀਂ ਇਸ ਤਰ੍ਹਾਂ ਥਾਲੀ ਥੋੜ੍ਹੀ ਜਿਹੀ ਉੱਪਰ ਰੱਖ ਲੈਣੀ ਹੈ ਤਾਂ ਕਿ ਹੱਥਾਂ ਤੇ ਨਾ ਪਵੇ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਓਨੇ ਟਾਈਮ ਦੇ ਲਈ ਪਕਾਵਾਂਗੇ ਜਦੋਂ ਤੱਕ ਇਹ ਕੜਾਈ ਨਹੀਂ ਛੱਡ ਦਿੰਦਾ। ਤੁਸੀਂ ਇਸ ਚੀਜ਼ ਦਾ ਖਿਆਲ ਰੱਖਣਾ ਹੈ, ਜਦੋਂ ਇਹ ਪੂਰੀ ਤਰ੍ਹਾਂ ਕੜਾਈ ਛੱਡ ਦੇਵੇਗਾ ਤੇ ਕੜਛੀ ਨਾਲੋਂ ਵੀ ਪੂਰੀ ਤਰ੍ਹਾਂ ਲੱਥੇਗਾ ਆਪਣੇ ਆਪ, ਉਦੋਂ ਆਪਣਾ ਇਹ ਜਿਹੜਾ ਮਿਕਸਚਰ ਆ ਬਰਫੀ ਪਰਫੈਕਟ ਬਣਨ ਲਈ ਤਿਆਰ ਹੋ ਜਾਵੇਗਾ। ਜੇਕਰ ਆਪਾਂ ਇਸ ਤਰ੍ਹਾਂ ਪਹਿਲਾਂ ਇਸ ਨੂੰ ਛੱਡ ਦੇਵਾਂਗੇ ਤੇ ਬਰਫੀ ਵਾਸਤੇ ਇਸ ਨੂੰ ਰੱਖ ਦੇਵਾਂਗੇ ਤੇ ਆਪਣੀ ਪਰਫੈਕਟ ਬਰਫੀ ਬਣ ਕੇ ਨਹੀਂ ਤਿਆਰ ਹੋਵੇਗੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਇਸ ਦੇ ਵਿੱਚ ਮੋਇਸਚਰ ਰਹਿ ਗਿਆ ਹੈ। ਇਸ ਨੂੰ ਆਪਾਂ ਦੋ ਤੋਂ ਤਿੰਨ ਮਿੰਟ ਲਈ ਫਿਰ ਇਸੇ ਤਰ੍ਹਾਂ ਹੀ ਪਕਾ ਲਵਾਂਗੇ। ਫਲੇਮ ਆਪਾਂ ਹਾਈ ਹੀ ਰੱਖਾਂਗੇ ਤੇ ਇਸ ਨੂੰ ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਪਕਾਉਣਾ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਮੋਇਸਚਰ ਇਸ ਦੇ ਵਿੱਚੋਂ ਖਤਮ ਹੋ ਚੁੱਕਾ ਹੈ। ਆਪਣਾ ਪਰਫੈਕਟ ਮਿਕਸਚਰ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇੱਕ ਥਾਲੀ ਲਵਾਂਗੇ, ਉਸ ਨੂੰ ਘਿਓ ਨਾਲ ਥੋੜ੍ਹਾ ਜਿਹਾ ਗਰੀਸ ਕਰ ਲਵਾਂਗੇ ਤੇ ਇਸ ਨੂੰ ਆਪਾਂ ਇਸ ਦੇ ਵਿੱਚ ਸੈੱਟ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਪਰਫੈਕਟ ਆਪਣੀ ਇਹ ਮਠਿਆਈ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਤਰ੍ਹਾਂ ਇੱਕ ਵਾਰੀ ਆਪਾਂ ਇਸ ਨੂੰ ਪ੍ਰੈਸ ਕਰ ਦੇਵਾਂਗੇ ਤਾਂ ਕਿ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਗਰਮ ਹੋਣ ਦਾ ਕਰਕੇ ਤੁਸੀਂ ਇਸ ਤਰ੍ਹਾਂ ਕਿਸੇ ਵੀ ਚੀਜ਼ ਦੇ ਨਾਲ ਸੈੱਟ ਕਰ ਸਕਦੇ ਹੋ। ਹੁਣ ਉੱਪਰ ਆਪਾਂ ਲਗਾਵਾਂਗੇ ਚਾਂਦੀ ਦਾ ਵਰਕ, ਜਿਸ ਦੇ ਨਾਲ ਇਹ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗੇਗੀ। ਚਾਂਦੀ ਦਾ ਵਰਕ ਲਗਾਉਣ ਤੋਂ ਮਗਰੋਂ ਇਸ ਦੇ ਉੱਪਰ ਆਪਾਂ ਗਾਰਨਿਸ਼ ਲਈ ਡਰਾਈ ਫਰੂਟ ਐਡ ਕਰਾਂਗੇ। ਮੈਂ ਥੋੜ੍ਹੇ ਜਿਹੇ ਕਾਜੂ, ਬਦਾਮ ਤੇ ਪਿਸਤਾ ਲਏ ਸਨ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਆਪਣੀ ਬਰਫੀ ਲੱਗ ਰਹੀ ਹੈ। ਹੁਣ ਥੋੜ੍ਹੇ ਜਿਹੇ ਆਪਾਂ ਰੋਜ਼ ਪੈਟਲ ਲਏ ਹਨ, ਉਹਨਾਂ ਨੂੰ ਉੱਪਰ ਆਪਾਂ ਗਾਰਨਿਸ਼ ਵਾਸਤੇ ਲਗਾ ਦੇਵਾਂਗੇ।
ਲਓ ਜੀ, ਇਹ ਆਪਣੀ ਬਣ ਗਈ ਹੈ ਬਾਜ਼ਾਰ ਦੇ ਵਿੱਚੋਂ ਮਹਿੰਗੇ ਭਾਅ ਦੇ ਵਿੱਚ ਮਿਲਣ ਵਾਲੀ kalakand, ਜਿਹੜੀ ਆਪਾਂ ਘਰ ਦੇ ਵਿੱਚ ਪੰਦਰਾਂ ਮਿੰਟ ਵਿੱਚ ਬਣਾ ਕੇ ਤਿਆਰ ਕਰ ਲਈ ਹੈ। ਦੋ ਘੰਟੇ ਮਗਰੋਂ ਆਪਾਂ ਹੁਣ ਆਪਾਂ ਇਸ ਦੇ ਪੀਸ ਕੱਟਦੇ ਹਾਂ। ਤੁਸੀਂ ਦੇਖਿਓ ਕਿੰਨੀ ਜ਼ਿਆਦਾ ਵਧੀਆ ਬਣੀ ਹੈ ਤੇ ਕਿੰਨੀ ਜ਼ਿਆਦਾ ਦਾਣੇਦਾਰ ਬਣੀ ਹੈ। ਸੌਫਟ ਵੀ ਬਹੁਤ ਤੇ ਦਾਣੇਦਾਰ ਵੀ ਬਹੁਤ ਤੇ ਟੇਸਟੀ ਤਾਂ ਲਾਜਵਾਬ ਬਣੀ ਸੀ। ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੁਸੀਂ ਇੱਕ ਵਾਰੀ ਘਰ ਦੇ ਵਿੱਚ ਬਣਾ ਲਈ ਤਾਂ ਹਰ ਵਾਰੀ ਤੁਸੀਂ ਘਰ ਦੇ ਵਿੱਚ ਬਣਾ ਕੇ ਹੀ ਇਸ ਨੂੰ ਖਾਓਗੇ, ਇੰਨੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਆਪਾਂ ਬਰਫੀ ਨੂੰ ਪਰਫੈਕਟ ਉਦੋਂ ਹੀ ਮੰਨਦੇ ਹਾਂ ਜਦੋਂ ਆਪਣੇ ਪੀਸ ਪਰਫੈਕਟ ਬਣੇ ਹੋਣ, ਬਿਲਕੁਲ ਵੀ ਥਾਲੀ ਦੇ ਨਾਲ ਨਾ ਚਿਪਕਣ। ਦੇਖੋ, ਆਪਣੇ ਪਰਫੈਕਟ ਪੀਸ ਬਣ ਕੇ ਤਿਆਰ ਹੋਏ ਹਨ, ਥਾਲੀ ਦੇ ਨਾਲ ਬਿਲਕੁਲ ਨਹੀਂ ਚਿਪਕੇ ਤੇ ਤੁਸੀਂ ਦੇਖ ਸਕਦੇ ਹੋ ਦੇਖਣ ਦੇ ਵਿੱਚ ਵੀ ਕਿੰਨੀ ਜ਼ਿਆਦਾ ਜੰਮੀ ਲੱਗ ਰਹੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹੁਣ ਮੈਂ ਤੁਹਾਨੂੰ ਇੱਕ ਪੀਸ ਤੋੜ ਕੇ ਦਿਖਾਉਂਦੀ ਹਾਂ ਕਿੰਨੀ ਪਰਫੈਕਟ दानेदार kalakand ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ।